ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਰਿਵਾਰ ਦੇ ਵਿੱਚ ਬੈਠੇ ਆ। ਤੁਸੀਂ ਪਿਛਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਿੰਦੇ ਆ, ਧੰਨਵਾਦ। ਜਿਹੜਾ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ, ਭੈਣ ਕੋਲ ਵੀ ਸੁਧਾਰਾ ਦੇ ਆਏ ਤੇ ਭੂਆ ਜੀ ਕੋਲ ਵੀ ਜਾਏ, ਸੋ ਬਹੁਤ ਪਿਆਰ ਮਿਲਦਾ ਤੁਹਾਡਾ। ਤੇ ਅੱਜ ਆ ਰਹੇ ਆ ਜੀ ਪਰਮ ਦੇ ਨਾਨਕੇ, ਉਹ ਵੀ ਤੁਹਾਨੂੰ ਪਤਾ ਦੇਖੋ ਕਿਆ ਰੀਤ ਹੈ। ਪਹਿਲਾਂ ਅਸੀਂ ਜਾਂਦੇ ਰਹੇ ਸਾਡੀਆਂ ਭੈਣਾਂ ਕੋਲ, ਹੁਣ ਹਰਜੀਤ ਦਾ ਸੁਧਾਰਾ ਆ ਗਿਆ। ਵੀ ਇੱਕ ਨਾ ਹੀ ਰੀਤ ਇੱਕੇ ਚੱਲਦੀ ਆਈ ਆ, ਵੀ ਚੱਲਦੀ ਜਾਣੀ ਆ, ਭੈਣਾਂ ਭਾਈਆਂ ਨਾਲ ਮਿਲਦੇ ਰਹਿੰਦੇ ਆ। ਬਾਕੀ ਹੁਣ ਉਡੀਕ ਹੋ ਰਹੀ ਹੈ, ਪਰਿਵਾਰ ਦੇ ਵਿੱਚ ਬੈਠੇ ਆ। ਕੈਮਰਾ ਕਰ ਲੈ ਜਿਹੜੀ ਆਪਣੀ ਉਹ ਜਸ਼ਨ ਬਣੀ ਵੀ ਆ, ਉਹਦੇ ਨਾਲ ਮਿਲਾ ਦਿੰਦੇ। ਇਹ ਵੀ ਨਾ ਤੁਸੀਂ ਕਿਹੋ ਵੀ ਚਲੋ ਭੈਣ ਕੋਲੋਂ ਜਾਏ ਤੇ ਭੂਆ ਕੋਲੋਂ ਗਏ ਤੇ ਪਰਮ ਰਾਈ ਸਕੂਲ ਗਏ ਵੇ ਆ, ਤੁਹਾਡੇ ਕੋਲ ਵੀਡੀਓ ਥੋੜੀ ਜਿਹੀ ਲੇਟ ਪਹੁੰਚੇ ਵੀ ਅੱਜ ਛੁੱਟੀ ਹੈ, ਵੀ ਬੱਚੇ ਦੋਹੇ ਘਰ ਆ, ਇਹਨਾਂ ਨਾਲ ਵੀ ਮਿਲਾ ਦਿੰਦੇ ਆ। ਜਸ਼ਨ ਆ ਜਿਹੜੀ ਸਾਡੀ ਕੈਮਰਾ ਗਰਲ ਬਣੀ ਵੀ ਆ। ਲੋ ਜੀ, ਜਸ਼ਨ ਨੂੰ ਮਿਲੋ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਬੰਦੇ ਦੇਖੋ ਸਰ, ਹਰਜੀਤ ਨੇ ਤਕਰੀਬਨ ਸਵੇਰ ਦੀ ਉੱਠੀ ਵੀ ਲਗਾਤਾਰ ਲੱਗੀ ਵੀ ਹੈ, ਸਾਫ ਸਫਾਈਆ ਵੀ ਕਰਤਾ ਸਾਰਾ ਹੀ ਤੇ ਬੰਦਿਆਂ ਦੀ ਵੀ ਸਰਵਿਸ ਹੋ ਗਈ। ਸਿਰ ਨਹਾ ਕੇ ਹਨਾ ਬਾਅਦ ਚੁੱਕੇ ਆ ਹਨਾ।
ਹਾਂਜੀ, ਅੱਜ ਥੋੜਾ ਜਿਹਾ ਮੰਮੀ ਨਾਲ ਤੇ ਪਾਪਾ ਜੀ ਨੇ ਆਉਣਾ ਤਾਂ ਵੀ ਉਹਦੇ ਚਾਅ ਵਿੱਚ ਵੀ ਛੇਤੀ ਦੇ ਕੇ ਕੰਮ ਕੰਪਲੀਟ ਹੋ ਗਿਆ, ਵੀ ਚਾਅ ਇੰਨਾ ਚੜਿਆ ਵੀ ਚਲੋ ਮਿਲਣ ਆ ਰਹੇ ਆ, ਵੀ ਸੰਧਾਰਾ ਲੈ ਕੇ ਆ ਰਹੇ ਆ।
ਹਾਂ, ਤਕਰੀਬਨ ਜਦ ਮੈਂ ਖੇਤ ਨੂੰ ਗਿਆ ਤੂੰ ਸਾਜਰੇ 5 ਵਜੇ ਲੱਗ ਗਈ ਤੀ, ਜਦੀ ਉਹ ਚੱਲ ਰਹੀ, 11 ਵੱਜ ਗਏ ਹੈ।
ਹਾਂਜੀ, ਵੀ ਤਾਂ ਹੀ ਕੰਮ ਥੋੜਾ ਜਿਹਾ। ਹਾਂਜੀ, ਵੀ ਬੱਚੇ ਜਿੱਦਣ ਘਰ ਰਹਿੰਦੇ ਥੋੜਾ ਜਿਹਾ ਤੁਹਾਨੂੰ ਜ਼ਿਆਦਾ ਖਲਾਰਾ ਹੋ ਜਾਂਦਾ, ਨਹੀਂ ਤਾਂ ਚਲੋ ਇੱਕ ਸਕੂਲ ਨੂੰ ਚਲੇ ਜਾਂਦੇ ਆ। ਵੀ ਜਿੱਦਣ ਇਹ ਹੁੰਦੇ ਆ ਉਦੋਂ ਥੋੜੀ ਜਿਹੀ ਜ਼ਿਆਦਾ ਸ਼ਰਾਰਤ ਵਿੱਚ ਪੰਮੂ ਦੇਖਣਾ ਪੈਂਦਾ ਏ, ਇੱਕ ਦੂਜੇ ਦੇ ਕਿਤਾਬਾਂ ਕਾਪੀਆਂ ਲੱਗ ਜਾਂਦੇ ਪਾੜਨ।
ਚੱਲ ਕੋਈ ਨਹੀਂ, ਖੜ ਜਾ। ਹਾਂ ਪੰਮੂ, ਇੰਨੀ ਸ਼ਰਾਰਤ ਕਰਦਾ ਏ? ਓ ਇੰਨੀ ਸ਼ਰਾਰਤ ਕਰਦਾ? ਕਿਹਨੇ ਆਉਣਾ? ਨਾਨਾ ਨਾਨੀ ਨੇ? ਕਿੱਕਣਾ ਸਤਿ ਸ਼੍ਰੀ ਅਕਾਲ ਬੁਲਾਉਂਗਾ?
ਸਤਿ ਸ਼੍ਰੀ ਅਕਾਲ ਜੀ।
ਹਾਂ ਦੇਖਿਆ ਬਈ, ਬੰਦਾ ਇਹ ਹੁਣ ਸਿੱਖ ਗਿਆ ਨਾ ਹਰਜੀਤ ਬਹੁਤ ਕੰਮ।
ਹਾਂਜੀ, ਵੀ ਅੱਜ ਹੈ ਵੀ ਕੁਛ ਐਤਵਾਰ ਕਰਕੇ ਤਾਂ ਛੁੱਟੀ ਤੀ, ਵੀ ਬੱਚੇ ਵੀ ਨਹਾ ਨੂੰ ਕੇ ਐਨ ਰੈਡੀ ਸ਼ੈਡੀ ਕਰਤੇ, ਹੁਣ ਉਡੀਕ ਹੋ ਰਹੀ ਹੈ ਜੀ ਉਹਨਾਂ ਦੀ।
ਗਰਮੀ ਵੀ ਬਾਈ ਫੁੱਲ ਹੈ ਵੀ ਬੰਦੇ ਆਪਣੇ ਅੰਦਰ ਕੈਦ ਕਰਿਆ ਪਿਆ।
ਹਾਂਜੀ, ਗਰਮੀ ਬਹੁਤ ਹੈ।
ਉਹ ਦੇਖੋ ਏਸੀ ਚੱਲ ਰਿਹਾ ਹੁਣ ਆਰਾਮ ਨਾਲ। ਆਹ ਰਿਮੋਟ ਦੇਖ ਲਓ ਪੰਮੂ ਬਾਈ, ਵਸਾ ਨਹੀਂ ਖਾਂਦਾ ਏਸੀ ਦਾ ਰਿਮੋਟ। ਤੇ ਬਾਈ ਆ ਪੱਖੇ ਦਾ ਦੇਖੋ, ਇਹ ਬੈਠਾ ਬੈਠਾ ਨਾ ਐਂ ਕਰਦਾ ਸਿਰਫ ਇਹ। ਆਹ ਦੇਖੋ ਔਨ, ਅਸੀਂ ਬਾਈ ਆਫ ਕਰਕੇ ਰੱਖਿਆ ਵਾ ਹੁਣ, ਕਿਉਂਕਿ ਵੀਡੀਓ ਬਣ ਰਹੀ ਹੈ, ਡਿਸਟਰਬ ਕਰਦੀ ਪੱਖੀ ਹੈ ਹਵਾ। ਆਹ ਦੇਖੋ ਬਾਈ, ਇਹਨੇ ਵੀ ਬਾਈ ਆਪਣੀ ਮੰਮੀ ਨਾਲ ਅੱਜ ਬਹੁਤ ਕੰਮ ਕਰਾਇਆ।
ਹਾਂਜੀ।
ਹਾਂਜੀ, ਜਸ਼ਨ ਹੈਲਪ ਕਰਾ, ਜਸ਼ਨ ਨੇ ਵੀ ਸੋਹਣੀ ਹੈਲਪ ਕਰਾਤੀ ਅੱਜ।
ਹੈ। ਹਾਂ ਬਾਈ, ਆ ਦੇਖੋ ਸਾਰੇ ਹੀ ਜਸ਼ਨ ਨੇ ਨਾ ਅੱਜ ਵਿਚਾਰੀ ਨੇ ਪੋਚਾ ਪੂਚਾ ਲਾ ਕੇ LCD ਹਨਾ ਐਨ ਬਣਾਤਾ ਹਨਾ ਘਰ।
ਹਾਂਜੀ। ਹਾਂਜੀ।
ਆ ਦੇਖੋ ਬਾਈ, ਇਹਨਾਂ ਦੀ ਇੱਕ ਇਹ ਸਮਝ ਹੈ ਮੇਰੇ ਬੱਚਿਆਂ ਦੀ ਵੀ ਚਲੋ ਪਤਾ ਨਹੀਂ ਹਰਜੀਤ ਸਿਖਾਉਂਦੀ ਹੈ ਵੀ ਪਤਾ ਨਹੀਂ ਕਿਆ।
ਹਾਂਜੀ।
ਆ ਦੇਖੋ ਕਮਰੇ 'ਚ ਬੜੇ ਆ ਵੀ ਇਹਨਾਂ ਨੇ ਚੱਪਲਾਂ ਆਪਣੀਆਂ ਇੱਥੇ ਰੱਖੀਆਂ ਹੋਈਆਂ। ਚਲੋ ਅਸੀਂ ਤਾਂ ਹੁਣ ਬੜੇ ਆ, ਭਲਾ ਘੁੰਮੀ ਜਾਂਦੇ ਆ, ਪਰ ਇਹ ਇਹਨਾਂ ਦੀ ਸਮਝ ਹੈ ਹਨਾ,
ਹਾਂਜੀ, ਦੱਸਣਾ ਪੈਂਦਾ ਬੱਚੇ ਨੂੰ, ਫਿਰ ਉਹੀ ਉਹੀ ਚੀਜ਼ ਕਰਦੇ ਆ।
ਹਨਾ।
ਹਾਂਜੀ।
ਚਲੋ
ਪਾਪਾ ਜੀ, ਅੱਜ ਤੁਹਾਨੂੰ ਮੈਂ ਬਾਹਰ ਸਫਾਈ ਦਿਖਾਵਾਂ ਪੋਚੇ ਦੀ।
ਆਹ ਹੈ ਮੰਮੀ ਦੀ ਸਫਾਈ ਨਹੀਂ ਰਖਾਉਣੀ। ਲੋ ਭਾਈ, ਜਸ਼ਨ ਕਹਿੰਦੀ ਮੇਰੀ ਪੋਚੇ ਦੀ ਸਫਾਈ ਦੇਖ ਲਓ ਲੈ। ਹੈਂ?
ਲਾਇਆ ਬਹੁਤ ਵਧੀਆ ਅੱਜ ਮੈਂ।
ਹਾਂ,
ਤਿੰਨ ਤਿੰਨ ਚਾਰ ਚਾਰ ਕੋਟ।
ਅੱਛਾ, ਤਿੰਨ ਤਿੰਨ ਚਾਰ ਚਾਰ ਕੋਟ।
ਹਾਂਜੀ।
ਲੋ ਭਾਈ, ਫਿਰ ਨਾ ਕਹੋ ਵੀ ਸਾਡੀ ਗੁੜੀਆ ਰਾਣੀ ਨੇ ਵੀ ਬਣਾਈ ਵੀ ਪਈ ਹੈ ਬਾਈ ਗੱਲ ਸਾਰੀ ਆ। ਲੋ ਐਨ ਲੈ ਟੋਟਲੀ ਉਹ ਵਾਹ ਜੀ ਵਾਹ ਜਸ਼ਨੀ।
ਹਾਂਜੀ।
ਹੈਂ, ਮੰਨ ਗਏ।
ਹਾਂਜੀ।
ਲਿਆ ਫਿਰ ਤੈਨੂੰ ਪਿਆਰ ਦਵਾਂ। ਲੈ, ਖੁਸ਼ ਰਹਿ, ਬਰਕਤਾਂ ਪਾਵੇ ਮਹਾਰਾਜ ਤੇਰੀਆਂ ਕਮਾਈ। ਚਲੋ ਬਾਈ, ਸਾਰਾ ਬੇੜਾ ਬੂੜਾ ਵਿਚਾਰੀ ਨੇ ਸਿੰਬਰਿਆ ਪਿਆ। ਚਲੋ ਬਾਈ, ਮੰਮੀ ਵੀ ਨਾਲ ਲੱਗੀ ਵੀ ਤੀ ਹੈ।
ਹਾਂਜੀ।
ਠੀਕ ਨੀ? ਲੈ
ਮੈਂ ਮੰਮਾ ਨੇ ਅਸੀਂ ਦੋਹਾਂ ਨੇ ਮਿਲ ਕੇ ਕਰਿਆ।
ਅੱਛਾ,
ਮੰਮਾ ਨੇ ਝਾੜੂ ਲਾਤਾ, ਮੈਂ ਪੋਚਾ।
ਲੈ ਬਈ, ਓਹੋ ਹੋ ਹੋ, ਜਸ਼ਨੀ ਆ ਬੱਟ ਕੱਢਤੇ ਹੈ।
ਹਾਂਜੀ।
ਚੱਲ ਚੱਲ ਫਿਰ ਚੱਲ। ਲੋ ਭਾਈ, ਇਹ ਗੁੜੀਆ ਰਾਣੀ ਸਾਡੀ ਖੁਸ਼ ਰਹੇ। ਬੱਚਿਆਂ ਨੂੰ ਕਹਿੰਦੇ ਆ ਵੀ ਇੱਕਣਾ ਹੀ ਵੀ ਸ਼ਾਬਾਸ਼ ਦਿੰਦੇ ਰਹੋ ਹਨਾ, ਜੇ ਕੰਮ ਕਰਿਆ।
ਹਾਂਜੀ।
ਚੱਲ ਇਹਨੇ ਕਹਿਤਾ ਦਿਖਾਤਾ ਨਾ ਮੈਂ ਦਿਖਾਉਂਦਾ ਤਾਂ ਪਤਾ ਨਹੀਂ ਮਨ ਚ ਕਿਆ ਆਉਂਦੀ। ਹਾਂ ਬਈ, ਉਹਨੇ ਵੀ ਕੁਛ ਕਰਿਆ।
ਹਾਂਜੀ ਹਾਂਜੀ। ਇਹਨੇ ਵੀ ਕਰੀਆਂ ਸ਼ਰਾਰਤਾਂ ਕਰੀਆਂ ਜੀ ਇਹਨੇ। ਇਹ ਤਾਂ ਦੋ ਤਿੰਨ ਵਾਰ ਭੇਜਿਆ ਵੀ ਨਾਨੀ ਰਾਹੀਂ ਆਉਣੇ ਵਾਲੇ ਕੰਮ ਕੰਪਲੀਟ ਕਰ ਲਈ, ਵੀ ਸਾਈਕਲ ਦਾ ਗੇੜਾ ਲਾਇਆ।
ਦੇਖ
ਇਹ ਜਸ਼ਨ ਨੂੰ ਕਹੀ ਜਾਂਦਾ ਵੀ ਮੇਰੇ ਨਾਲ ਖੇਡੂਗੀ, ਜਸ਼ਨ ਨੂੰ ਕਹੀ ਜਾਂਦਾ ਵੀ ਮੇਰੇ ਨਾਲ ਖੇਡੂਗੀ।
ਆਹ ਦੇਖ ਲਓ, ਸ਼ਰਟ ਇਹਨੇ ਆਪਣੀ ਕਰ ਲਈ ਲਵੇ ਹੈ।
ਜਸ਼ਨ ਥੋੜੀ ਜਿਹੀ ਹੈਲਪ ਕਰਾ ਰਹੀ ਸੀ, ਨਹੀਂ ਤਾਂ ਦੋਵੇਂ ਵੀ ਖੇਡ ਲੈਂਦੇ ਆ ਜੀ।
ਚਲ ਠੀਕ ਹੈ, ਚਲੋ ਬਾਈ ਬੈਠੇ ਆ, ਏਸੀ ਨੇ ਬਚਾਇਆ ਹੋਇਆ ਨਾ।
ਹਾਂ।
ਜਸ਼ਨ, ਕਿੰਨੀ ਕੁ ਖੁਸ਼ੀ ਹੁੰਦੀ ਹੈ ਨਾਨੀ ਦੇ ਆਉਣ ਦੀ?
ਬਹੁਤ।
ਲੈ
ਪਰਮ ਦਾ ਜੀ ਕੱਲ ਪਰਸੋਂ ਦਾ ਹੀ ਪੁੱਛ ਰਿਹਾ, ਕਹਿੰਦਾ ਮੰਮਾ ਨਾਨੀ ਨੀ ਆਈ ਬਿਸਕੁਟ ਦੇਣ।
ਹਾਂ, ਅੱਛਾ,
ਮੈਂ ਆਊਗੇ ਤਾਂ ਰੋਕੇ ਹੋਏ ਤੇ ਜੀ, ਤੁਹਾਨੂੰ ਪਤਾ ਉਹਦਾ ਸੰਗਰਾਂਦ ਨਹੀਂ ਚੜਨ ਦਿੰਦੇ। ਕੁਛ ਗਰਮੀ ਬਹੁਤ ਹੋਈ ਵੀ ਤੀ, ਕੁਛ ਆਉਣਾ ਮੋਟਰਸਾਈਕਲ ਪਰ ਤਾਂ ਵਿੱਚੇ ਪਹਿਲਾਂ ਮੀਂਹ ਪਈ ਗਏ, ਫਿਰ ਹੁਣ ਗਰਮੀ ਬਹੁਤ ਹੋਈ ਵੀ ਜੀ।
ਚਲੋ ਕੋਈ ਨਹੀਂ,
ਵੀਰ ਜੀ ਦੇ ਥੋੜਾ ਜਿਹਾ ਨਹੀਂ ਹੁੰਦਾ, ਉਹਨਾਂ ਦੀ ਰਾਤ ਦੀ ਜੋਬ, ਹਾਂਜੀ, ਤਾਂ ਕਰਕੇ ਫਿਰ ਮੰਮੀ ਤੇ ਪਾਪਾ ਜੀ ਆਉਂਦੇ ਆ।
ਡਿਊਟੀ ਆ ਵੀਰ ਦੀ ਬਾਈ, ਡਿਊਟੀ ਰਾਤ ਦੀ ਹੈ। ਜਸ਼ਨ ਨੇ ਤਾਂ ਬਾਈ ਖੁਸ਼
ਕੁਛ ਮੈਨੂੰ ਵੀ ਹੋ ਜਾਂਦਾ, ਮੈਂ ਚੱਲ ਕਾਹਨੂੰ ਭਰਾ ਨੂੰ ਤੰਗ ਕਰਨਾ ਵੀ ਲਈ ਰਾਤ ਦਾ ਥਕਾਵਟ ਚ ਆਇਆ ਹੁੰਦਾ ਹੈ।
ਨਾ। ਠੀਕ ਆ, ਠੀਕ ਆ
ਚਲੋ ਉਹਨਾਂ ਨੇ ਵੀ ਐਂ ਤਾਂ ਵਿਚਾਰਿਆਂ ਨੇ ਧੁੱਪ ਚ ਆਉਣਾ।
ਨਾ। ਜਸ਼ਨ ਫਿਰ ਸਾਰਾ ਹੀ ਦਿਖਾਏ ਘਰ, ਕਹਿੰਦੀ ਮੈਂ ਕਰੀ ਸਫਾਈ।
ਜਸ਼ਨ ਨੇ ਪੋਚਾ ਲਾਇਆ, ਇਹਦੀ ਝਾੜੂ ਝੂੜੂ ਮੈਂ ਲਾ ਕੇ ਦੇਤਾ ਤਾ।
ਵੀ ਇੰਨਾ ਚ ਹੋ ਜਾਂਦਾ, ਚੱਲ ਵੀ ਨਿਆਣੇ ਕਿੱਦਾਂ ਕੰਮ ਕਰਵਾ ਦੇਵੇ ਉਹਦੇ ਵਿੱਚ ਹੀ ਹੋ ਗਿਆ।
ਮੈਂ ਕਹਿੰਦਾ ਤੇਰਾ ਕਰੇਲਿਆਂ ਦੀ ਸਬਜ਼ੀ ਪਰੇ 2 ਘੰਟੇ ਲੱਗੇ ਬਾਈ, ਭਰਵੇਂ ਕਰੇਲੇ ਵੀ ਗਰਮੀ 'ਚ ਕੰਮ ਛੇੜਦੀ ਤੂੰ ਵੀ।
ਹਾਂਜੀ, ਘਰੇ ਬਸ ਹੁਣ ਫਿਰ ਮੌਸਮ ਆ ਜੀ ਸਬਜ਼ੀਆਂ ਦਾ, ਵੀ ਦਾਲਾਂ ਦੂਲਾਂ ਤਾਂ ਪਾਵੇਂ ਖਾਈ ਜਾਂਦੇ ਫਿਰ, ਵੀ ਸੀਜ਼ਨ ਆ ਕਰੇਲਿਆਂ ਕਰੂਲਿਆਂ ਦਾ, ਭਿੰਡੀਆਂ ਦਾ, ਹਰੀਆਂ ਸਬਜ਼ੀਆਂ ਦਾ।
ਬਹੁਤ ਟਾਈਮ ਲੱਗਿਆ ਹੋਣਾ, ਮੈਂ ਤਾਂ ਹੈਰਾਨ ਰਹਿ ਗਿਆ, 15-20 ਕਰੇਲੇ ਭਰੇ ਪਏ ਆ।
ਹਾਂਜੀ, ਚਲੋ ਕੰਮ ਤਾਂ ਜੀ ਕਹਿ ਦਿੰਦੇ ਰੱਬ ਦੀ ਪੂਜਾ ਹੁੰਦਾ ਹੈ, ਵੀ ਕੋਈ ਜਿਹੜਾ ਆਉਣਾ ਖੁਸ਼ ਹੋ ਕੇ ਬਣਾਇਆ ਜਾਵੇ।
ਬੰਦਾ ਚੁੱਪ ਕਾਤੇ ਬੈਠਾ, ਠੰਡਾ ਠੁੰਡਾ ਪਿਲਾ ਇਹਨੂੰ ਹੈਂ।
ਵੈਸੇ ਹੀ ਬੈਠ ਗਿਆ ਜੀ।
ਚੱਲ ਕੋਈ ਨਹੀਂ, ਠੀਕ ਹੈ। ਹਾਂ ਬਈ ਜਸ਼ਨ, ਓਕੇ ਆ?
ਹਾਂਜੀ।
ਲੋ ਬਾਈ, ਪੱਖਾ ਲਾਇਆ ਜਾਏ ਕਿਉਂਕਿ ਅਸੀਂ ਹੁਣ ਬੈਠੇ ਤੇ ਆ ਲਓ। ਹਾਂ ਹਾਂ ਹਾਂ, ਜਸ਼ਨ ਬਾਈ, ਇਹ ਬੱਚਿਆਂ ਕਰਕੇ ਲਾ ਦਿੰਦਾ ਮੈਂ, ਨਹੀਂ ਹੈ ਤਾਂ ਕਮਰਾ ਸਾਡਾ ਠੰਡਾ।
ਬੱਚੇ ਨਹਾ ਤੇ ਜੀ, ਸਿਰ ਬਾਹ ਤੇ ਤੇਲ ਲਾ ਕੇ ਮਸਾਜ ਕਰਤੀ ਇਹਨਾਂ ਦੀ ਐਨ ਸਿਰ ਦੀ ਤੇਲ ਲਾ ਲਾ ਕੇ।
ਹਾਂ ਨਾ ਠੀਕ ਹੈ, ਵਧੀਆ, ਚੰਗੀ ਗੱਲ। ਲੋ ਬਾਈ, ਆ ਦੇਖ ਲੈ, ਇੰਨੇ 'ਚ ਬਾਈ ਪੱਖੇ ਦੀ ਡਿਸਟਰਬਿੰਗ ਹੋਣ ਲੱਗ ਜਾਂਦੀ ਹੈ ਹਨਾ।
ਹੌਲੇ ਜਿਹੇ ਹੋ ਗਏ ਹੁਣ ਆਪਣੇ, ਤਿਆਰ ਹੋ ਗਏ ਹੁਣ। ਹਾਂਜੀ।
ਚਲੋ ਬਾਈ, ਚੱਲ ਰਿਹਾ, ਬਾਕੀ ਉਡੀਕ ਰਹੇ ਆ। ਚਲੋ ਸਾਡਾ ਸਮਾਨ ਪਿਆ ਬਾਈ, ਇੱਥੇ ਹੀ ਪਿਆ ਰਹਿੰਦਾ, ਕੋਈ ਛੇੜਦਾ ਨਹੀਂ ਹੈਗਾ। ਵੀ ਜੇ ਪਿਆ ਤਾਂ ਇੱਥੇ ਵੀ ਪਿਆ ਹੈ। ਆ ਲਓ ਫੋਨ ਪਿਆ ਲੈ। LCD ਬਾਈ ਹਾਲੇ ਦੇਖਦੇ ਹੀ ਨਹੀਂ ਹੈਗੇ ਹੁਣ, ਸਕੂਲ ਕਰਕੇ ਜੀ ਛੁੱਟੀਆਂ ਛੁੱਟੀਆਂ ਦੇਖ ਲਈਆਂ ਇਹਨਾਂ ਨੇ ਹਨਾ।
ਹਾਂਜੀ।
ਹਾਂਜੀ, ਛੁੱਟੀਆਂ ਤਾਂ ਬਹੁਤ ਲਾ ਕੁੱਟਿਆ।
ਹਾਂ, ਹੁਣ ਬਾਈ ਬਾਜਾ ਬੱਚੇ ਪੜ੍ਹਦੇ ਫਿਰ ਲਾਉਂਦੇ ਹੀ ਨਹੀਂ ਅਸੀਂ ਤਕਰੀਬਨ LCD, ਜਮਾ ਹੀ ਬੰਦ ਹੈ।
ਤਿੰਨ ਤਾਂ ਸਕੂਲਾਂ 'ਚ ਵੱਜ ਜਾਂਦੇ ਆ ਜੀ।
ਸਮਝ ਲਓ ਵੀ ਇਹ 6 ਮਹੀਨੇ ਦੇ ਵਿੱਚ ਸਿਰਫ ਛੁੱਟੀਆਂ 'ਚ ਚੱਲੀ ਹੈ 15-20 ਦਿਨ, ਉਹ ਵੀ ਪਰਮ ਗੱਲਾਂ ਦੇਖਦਾ ਰਿਹਾ। ਹੁਣ ਤਾਂ ਫੇਰ ਬਸ ਪਲੱਗ ਪਲੁੱਗ ਸਾਰਾ ਨਿਕਲਿਆ ਪਿਆ ਬਾਈ ਟੋਟਲੀ। ਇਹ ਜਾ ਕੇ ਸਿਆਲ 'ਚ ਚੱਲਣੀ ਮਾੜੀ ਮੋਟੀ, ਠੀਕ ਹੈ।
ਠੰਡ 'ਚ ਫਿਰ ਬੈਠੇ ਰਹਿੰਦੇ ਟਿੱਕੇ, ਨਹੀਂ ਬਾਹਰ ਘੁੰਮੀ ਜਾਂਦੇ ਆ।
ਹਾਂ, ਸਿਆਲ 'ਚ ਲਾਉਂਦੇ ਆ,
ਹੁਣ ਗਰਮੀ ਆ, ਹੁਣ ਏਸੀ 'ਚ ਬੈਠੇ ਰਹਿੰਦੇ ਆ ਜੀ ਅੰਦਰ।
ਬੱਚਿਆਂ ਕਰਕੇ ਹੀ ਆ ਬਾਈ, ਬੱਚੇ ਪੜ੍ਹ ਲਵੇ, ਇਹੀ ਸਾਡੀ ਜ਼ਿੰਦਗੀ ਇਹਨਾਂ ਦੀ।
ਉਸ ਦਿਨ ਤਾਂ ਸਕੂਲ 'ਚ ਵੱਜ ਜਾਂਦੇ ਆ ਜੀ ਘੁੰਮਦੇ ਘੁਮਾਉਂਦੇ ਆ, ਪਰਮ 3 ਵੱਜ ਜਾਂਦੇ ਪਰਮ ਨੂੰ ਆਉਂਦੇ ਨੂੰ।
ਹੈਂ,
ਜਸ਼ਨ ਆ ਜਾਂਦੇ ਤੇ 4 ਵਜੇ ਤੇ ਫੇਰ ਟਿਊਸ਼ਨ।
4 ਵਜੇ ਟਿਊਸ਼ਨ,
ਹਾਂਜੀ, ਰੋਟੀ ਪਾਣੀ ਖਾ ਕੇ ਥੋੜਾ ਜਿਹਾ ਜੀ।
6:30 ਆਉਂਦੇ ਆ, ਬਸ ਫਿਰ 2 ਘੰਟੇ ਹੁੰਦੇ ਆ ਬੱਚਿਆਂ 'ਚ ਬਾਈ। ਸਾਡਾ ਕੁਛ ਬੱਚਿਆਂ ਦਾ ਬਣ ਜਾਵੇ, ਪੜ੍ਹ ਲਵੇ, ਇਹੀ ਆ ਹੁਣ ਸਾਰਾ ਕੁਛ। ਇਹਨਾਂ ਪਰ ਉਮੀਦਾਂ ਬਾਈ।
ਸਮਝਾਈਦਾ ਤਾਂ ਹੈਗਾ ਨਾ ਵੀ ਮਨ ਲਾ ਕੇ ਪੜ੍ਹਾਈ ਕਰ ਲਓ, ਵੀ ਪੜ੍ਹਾਈ ਬਿਨਾਂ ਕੁਛ ਨਹੀਂ।
ਮਾਂ ਮਾਂ ਲੋ ਪੱਖਾ ਵੀ ਮੈਂ ਚਲਾਤਾ ਤਾਂ ਗੱਲਾਂ ਚੱਲੀ ਜਾਂਦੀਆਂ ਇਹਨਾਂ ਪਰੇ ਆ।
ਹਾਂਜੀ।
ਹੈਂ
ਜਸ਼ਨ ਤਾਂ ਜੀ
ਹਾਂਜੀ।
ਜਸ਼ਨ,
ਸਭ ਪਾਸੇ ਨੂੰ ਇੰਟੈਲੀਜੈਂਟ ਆ।
ਜਸ਼ਨ ਇੰਟੈਲੀਜੈਂਟ ਆ, ਉਹ ਬੰਦਾ ਖਰਾਬ ਹੈ ਸਾਡਾ ਥੋੜਾ ਜਿਹਾ। ਚਲੋ ਕੋਈ ਨਹੀਂ, ਛੋਟਾ ਹੈ ਹਾਲੇ।
ਹੁਣ ਤਾਂ ਇਹਨੂੰ ਵੀ ਲੱਗ ਗਿਆ ਜੀ ਫਰਕ ਪੈਣ, ਵੀ ਜਿਉਂ ਜਿਉਂ ਕਹਿੰਦਾ ਨਾ ਬੱਚੇ ਨੂੰ ਸਮਝ ਆ ਜਾਂਦੀ ਵੀ ਆਪਣਾ ਆਪ ਸਿੱਖਦਾ ਬੱਚਾ ਕੁਛ ਵੀ ਸਮਝਦਾ।
ਹਾਂ, ਛੋਟਾ ਹੈ। ਚਲੋ ਬਾਈ, ਲੰਬਾ ਕੰਮ ਚਲੇ ਗਿਆ, ਆ ਜਾਣ ਤਾਂ ਹੁਣ ਨਾਨਕਿਆਂ ਨਾਲ ਵੀ ਮਿਲਾਉਂਦੇ ਆ। ਡੀਕ ਹੋ ਰਹੀ ਹੈ ਦੇਖੋ, ਇਹ ਹੁਣ ਤਾਂ ਅਸੀਂ ਕੁੰਡਾ ਲਾਈ ਬੈਠੇ ਆ, ਨਹੀਂ ਸਾਨੂੰ ਇੱਥੇ ਤੇ ਹੀ ਬੈਠੇ ਬੈਠੇ ਗੇਟ ਸਾਡਾ ਦਿਖੀ ਜਾਂਦਾ। ਦੇਖ ਲਓ ਸਾਹਮਣੇ ਬਾਈ ਗੱਡੀ ਖੜੀ ਸਾਡੀ, ਉਹ ਬੈਠੇ ਤੇ ਬੈਠੇ ਬੈਠੇ ਸਾਨੂੰ ਦਿਖੀ ਜਾਂਦਾ ਹੈ।
ਹਾਂਜੀ।
ਹੈਂ,
ਹਾਂਜੀ।
ਇਹ ਜਸ਼ਨ ਜ਼ਿਆਦਾ ਖੁਸ਼ ਹੈ। ਹਾਂਜੀ, ਹੈਂ, ਠੀਕ ਹੈ, ਚਲੋ ਬਾਈ,
ਹਾਂਜੀ।
ਬੱਚੇ ਬਿਸਕੁਟਾਂ ਦੀ ਵੇਟ ਕਰਦੇ ਆ।
ਚਾਅ ਹੁੰਦਾ ਇਹਨਾਂ ਨਿਆਣਿਆਂ ਨੂੰ, ਠੀਕ ਹੈ।
ਹਾਂਜੀ ਹਾਂਜੀ,
ਚਲੋ ਬਾਈ, ਬੈਠੇ ਆ, ਡੀਕ ਰਹੇ ਆ,
ਚਲੋ ਲਈਦਾ, ਚਲੋ ਆਵੇਂ ਦੁਕਾਨ ਤੇ ਜਾਂਦੇ ਆ ਵੀ ਕਹਿ ਦਿੰਦੇ ਸਕੂਲ ਨੂੰ ਵੀ ਲੈ ਕੇ ਜਾਂਦੇ ਹੋ, ਵੀ ਚਾਹ ਨਾਲ ਲੈ ਕੇ ਖਾ ਲੈਂਦੇ, ਪਰ ਜਿਹੜਾ ਨਾਨਕਿਆਂ ਵੱਲੋਂ ਪਿਆਰ ਮਿਲਣਾ ਉਹ ਲੱਗ ਗਿਆ ਜੀ।
ਪਰ ਨਾਨਕਿਆਂ ਦਾ ਇੱਕਣਾ ਹੀ ਹੈ। ਚਲੋ ਠੀਕ ਆ, ਚਲੋ ਬਾਈ, ਚੱਲ ਰਿਹਾ ਕੰਮ।
ਹਾਂਜੀ।
ਪਾਪਾ ਜੀ ਰਾਹੀਂ ਵੀ ਆ ਗਏ।
ਲੈ ਬਈ, ਲਓ ਬਾਈ।
ਹਾਂਜੀ ਹਾਂ।
ਹੈਂ, ਮੇਰਾ ਪੁੱਤ ਆ ਗਿਆ।
ਲੈ ਬਾਈ। ਪਾਪਾ ਜੀ ਸਤਿ ਸ਼੍ਰੀ ਅਕਾਲ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਬਈ।
ਹੋਰ ਠੀਕ ਠਾਕ?
ਹਾਂ, ਹੋਰ ਤੁਸੀਂ ਠੀਕ ਪਹੁੰਚ ਗਏ?
ਹਾਂ, ਠੀਕ ਪਹੁੰਚ ਗਏ।
ਲਓ ਬਈ, ਲੈ ਬਾਈ, ਬੈਗ ਪਿੱਛੇ ਹੀ ਖੋਲੇ ਨਾਨੇ ਤੇ ਹੈਂ। ਚਲੋ ਚਲੋ ਅੰਦਰ ਨੂੰ ਫਿਰ ਮੜੀ ਹਵਾ ਤੇ ਜਿਸ। ਲਓ ਬਾਈ ਪਹੁੰਚ ਗਏ। ਗਰਮੀ ਵੀ ਫੁੱਲ ਬਟਾ ਫੁੱਲ ਹੈ। ਲੈ ਬਈ, ਅੰਮੂ ਸਾਡਾ ਮੂਰੇ ਮੂਰੇ। ਲੈ ਲੋ ਜੀ, ਪਾਪਾ ਜੀ ਲੱਗੇ ਵੇ ਪਿੰਡ ਪ੍ਰੋਗਰਾਮ ਹੈ ਉਹਨਾਂ ਦੀ ਬਾਈ ਆਵਾਜ਼ ਆ ਰਹੀ ਹੈ। ਪਹਿਲਾਂ ਭੋਗ ਪਰ ਮੱਥਾ ਟੇਕ ਕੇ ਆਏ। ਤੇ ਚਲੋ ਬਾਈ ਅੰਦਰ ਚੱਲਦੇ ਆ ਹੁਣ। ਲੋ ਬਈ, ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਬਾਈ, ਲੋ ਬਾਈ। ਹਾਂ ਮੰਮੀ, ਠੀਕ ਆ ਹੋ ਗਿਆ?
ਹਾਂ ਭਾਈ, ਠੀਕ ਆ।
ਅੱਛਾ, ਆਹ ਦੇਖ ਬੰਦਾ ਬਹਿ ਗਿਆ ਆਪਣਾ ਉਧਰ ਸੀਟ ਪਰ। ਹਾਂਜੀ, ਫਸਲਵਾੜੀ ਐਨ ਲੋਟ ਹੈ ਜੀ।
ਬਹੁਤ ਵਧੀਆ ਭਾਈ।
ਚਲੋ ਬਾਈ, ਜਾ ਜਿਸੇ ਮੰਮੀ ਨਾਲ ਫਿਰ ਲੈ ਠੰਡਾ। ਲੋ ਭਾਈ, ਲੋ ਬਾਈ, ਦੇ ਨਾਨਾ ਜੀ ਨੂੰ ਪੁੱਤ। ਆਹ ਲੈ, ਅੱਛਾ ਪਰਮ ਮਾਰ ਲਈ ਫਿਰ ਤਾਂ। ਚੱਲ ਫੜ ਲੈ ਪੁੱਤ। Thank you.
Welcome.
ਆ ਲੈ ਬਾਈ ਜਸ਼ਨ ਦੇ ਗਲਾਸ।
ਆਰਾਮ ਨਾਲ, ਆਰਾਮ ਨਾਲ।
ਹਾਂ, ਇਹ ਬੰਦੇ ਨੂੰ ਥੋੜ੍ਹਾ ਜਿਹਾ ਆਰਾਮ ਨਾਲ ਪਿਲਾ ਦਿਓ।
ਚੱਕ ਲੈ।
ਲੋ ਭਾਈ।
ਹੋਰ ਠੀਕ ਠਾਕ ਤੇ ਸਾਰੇ ਨਿਆਣੇ?
ਹਾਂ, ਸਾਰੇ ਠੀਕ ਠਾਕ ਆ। ਪਰਮੀਤ ਆਈ ਵੀ ਵਿੱਚੇ ਤੇ ਬੜੀ ਬੁਆ ਆਈ ਵੀ ਇਹਨਾਂ ਨੇ।
ਹੈਂ
ਅੱਛਾ।
ਨਾ ਕੋਈ ਭਤੀਜੀ ਨਹੀਂ ਆਈ ਇਹਦੇ ਨਾਲ?
ਲੱਗਦੀ ਸੀ ਫਿਰ ਬੂਆ ਕੋਲ ਨੂੰ ਚਲੀ ਗਈ, ਬੜੀ ਬੂਆ ਆਈ ਹੋਈ ਇਹਨਾਂ ਦੀ।
ਹਾਂ,
ਹਾਂ, ਉਹਦੇ ਕੋਲ ਨੂੰ ਚਲੀ ਗਈ, ਉਹਦੇ ਕੋਲ ਜ਼ਿਆਦਾ ਰਹਿੰਦੀ ਆ ਉਹ ਜਦ ਤੇ ਆ ਜਾਂਦੀ ਆ।
ਓਹੋ, ਠੀਕ ਹੈ, ਮੀਆਂ ਪਰ ਚਲੇ ਗਈ। ਹੈਂ,
ਹਾਂ।
ਅੱਛਾ, ਬਾਪੂ ਰਾਂ ਦੀ ਭੂਆ ਆਈ ਵੀ ਹੈ, ਹਰਜੀਤ ਰਾਂ ਦੀ।
ਭੂਆ ਆਈ ਸਾਡੀ।
ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ। ਲੋ ਬਾਈ, ਸਰਦਾਰਨੀ ਲੱਗੀ ਵੀ ਇੱਧਰ ਕੰਮ, ਇਹਦਾ ਜਸ਼ਨ ਵੀ ਸਾਡੀ ਹੈਲਪ ਕਰਨ। ਹਾਂ ਬਈ।
ਹਾਂਜੀ, ਮੰਮੀ ਨੇ ਆਏ ਵੀ ਚਾਹ ਪਾਣੀ ਲੱਗੇ ਦੇਣ ਵੀ ਤੁਹਾਨੂੰ ਪਤਾ ਸੰਧਾਰਾ ਲੈ ਕੇ
ਲੈ ਭਾਈ,
ਵੀ ਆਹ ਤਾਂ ਤੁਸੀਂ ਵਧੀਆ ਕਰਿਆ ਜਿਹੜੀ ਜਲੇਬੀਆਂ ਲਿਆਏ ਗਰਮ ਗਰਮ।
ਲੈ ਤੂੰ ਮੈਨੂੰ ਘੱਟ ਸਮਝਦੀ ਆ? ਇੰਨੀ ਸਾਊ ਉਹਨਾਂ ਨੇ ਮੈਨੂੰ ਕੁੜੀ ਦਿੱਤੀ ਹੈ ਵੀ ਮੇਰਾ ਹੁਣ ਫਰਜ਼ ਨਹੀਂ ਬਣਦਾ ਹੈਗਾ ਵੀ ਘਰ ਆਇਆ ਪੈਂਦਾ ਉਹ ਵੀ ਇੱਜ਼ਤ ਮਾਣ ਕਰਨਾ।
ਨਾ ਉਹ ਗੱਲ ਨਹੀਂ।
ਇੰਨਾ ਕੰਮ ਕਰਦੀ ਆ, ਸਾਰਾ ਕੁਛ ਆ ਦੇਖ ਤਾਂ ਗੋਲੂ ਗੋਲੂ ਜੇ ਨਿਆਣੇ ਆ। ਹੈ ਨਹੀਂ, ਚਲੋ ਠੀਕ ਆ, ਸਾਰੇ ਰਲ ਮਿਲ ਕੇ ਕੰਮ ਕਰਦੇ ਆ, ਠੀਕ ਨੇ।
ਹਾਂਜੀ, ਉਹ ਤਾਂ ਹੈ।
ਚਲੋ ਫਿਰ ਚਲੋ ਬਾਈ, ਸਾਰੇ ਇੱਕਣਾ ਖੁਸ਼ ਰਹਿਣ। ਲੈ ਬਾਈ, ਜਸ਼ਨ ਵੀ ਸਾਡੀ ਚਟਨੀ ਫਰਾ ਕੇ ਲੈ ਜੀ, ਠੀਕ ਹੈ।
ਤੁਸੀਂ ਕੁੰਡਾ ਖੋਲਿਓ ਜੀ ਥੋੜਾ ਜਿਹਾ।
ਜਸ਼ਨ ਨੇ ਬਾਈ ਨਾਨੀ ਕੰਮ ਲਾਤੀ ਹਨਾ।
ਨਾਨੀ ਨੇ ਜਸ਼ਨ ਕੰਮ ਲਾਤੀ, ਹੁਣ ਤਾਂ ਕਹਿ ਹੋ ਗਿਆ ਟੋਕੇ।
ਹੈਂ ਜਸ਼ਨ ਨਾ, ਜਸ਼ਨ ਨੇ ਨਾਨੀ ਕੰਮ ਵੀ ਲਾਤੀ, ਇਹ ਲੈਪਟਾਪ ਲਾ ਕੇ ਦਿੱਤਾ। ਉਹ ਦੇਖੋ ਬਾਈ, ਆ ਲੈ
ਅੱਛਾ ਅੱਛਾ, ਠੀਕ ਆ।
ਆਈ ਮੌਸਮ।
ਦੇਖਤਾ ਮੈਂ ਦੇਖਦਾ ਇੱਧਰ ਚੱਲਦਾ ਬਾਈ ਕੰਮ ਇੱਧਰ ਸਾਡਾ।
ਮੈਂ ਤੇ
ਲੈ ਪੰਮੂ ਨੇ ਕੰਮ ਹੈ ਹੈ।
ਜਸ਼ਨ ਨੇ ਵੀਡੀਓ ਲਾ ਕੇ ਦੇਤੀ। ਜਸ਼ਨ ਨੇ ਵੀਡੀਓ ਲਾ ਕੇ ਦੇਤੀ ਜਿੰਨੀ ਦੇਰ ਨੂੰ ਚਾਹ ਲੱਗੀ ਉੱਪਰ।
ਲਓ ਬਾਈ ਦੇਖਣ ਆਏ ਕਹਿੰਦੇ
ਕੰਮੋਂ ਦੇਖਦਾ ਭਾਈ ਹਾਂ ਨਾਲੇ ਦੇਖਦਾ ਫਿਰ।
ਹੈ ਪੰਮੂ ਦੇਖਦਾ ਨਾਲ। ਆ ਦੇਖੋ ਬਾਈ ਪੰਮੂ ਇਹ ਸਾਡਾ।
ਪਰ ਮੈਂ ਛੇੜਨਾ
ਹਾਂ
ਇੰਨੀ ਖੇਚਲ ਕਾਹਨੂੰ ਕਰਨੀ ਤੁਸੀਂ?
ਚਲੋ ਕੋਈ ਨਹੀਂ, ਇੰਨਾ ਕੁ ਤਾਂ ਚੱਲੀ ਜਾਂਦਾ। ਕਿਹੜੇ ਰੋਜ਼ ਰੋਜ਼ ਆਉਣਾ ਤਾਂ ਦਾਦੇ ਆਉਂਦੀ ਆ ਜ਼ਿਆਦਾ ਮਾਰੇ ਕਰ ਕਿਹੜਾ। ਆਹ ਦੇਖੋ ਬਾਈ ਨਾਨੀ ਕੋਲ ਕੱਕਣਾ ਪਿਆ। ਇਹ ਆ ਬਾਈ ਨਾਨੇ ਦੋਤੀ ਦਾ ਪਿਆਰ, ਦੋਤੇ ਦੋਤੀ ਦਾ
ਨਾਲੇ ਚੱਲੀ।
ਨਹੀਂ, ਸੰਧਾਰਾ ਨਹੀਂ ਹੈ, ਜਦੋਂ ਬੂਆ ਨੂੰ ਫੋਨ ਦੇ ਕੇ ਆਏ ਸੀ ਜਦੋਂ।
ਪਿਆਰ। ਹਾਂ ਚੱਕ ਦੇ ਜਸ਼ਨ ਪੁੱਤ, ਮਾੜਾ ਜਿਹਾ ਇੱਥੇ ਨੂੰ ਰੱਖ ਦੇ, ਨਾਨੀ ਨੂੰ ਚਾਹ ਪੀਣ ਦੇ, ਇੱਥੇ ਨੂੰ ਰੱਖ ਦੇ, ਪੂਰੀ ਦੇਖੀ ਜਾਣਾ ਇੱਧਰ ਨੂੰ।
ਖਾ ਲਓ, ਖਾ ਲਓ, ਖਾ ਲਓ ਵਿੱਚ ਖਾ
ਲੈ ਬਾਈ ਇਹ ਬਾਈ ਜਸ਼ਨ ਹੀ ਸਾਡੀ ਨਵੇਂ ਨਵੇਂ ਕੰਮ ਕਰਦੀ ਆ।
ਬੈਠ ਕੇ ਖਾ ਲਓ, ਬੈਠ ਕੇ ਖਾ ਲਓ,
ਚਲ ਜੇ ਕੋਠੇ ਪਰ ਹੁੰਦੀ ਪਤਾ ਨਹੀਂ ਕਿੰਨੇ ਕੁ ਵੱਜ ਜਾਣੇ। ਲੋ ਭਾਈ ਐ ਜਸ਼ਨ।
ਹਾਂਜੀ।
ਬੈਠ ਕੇ ਖਾ ਲਓ, ਖਾਈ ਹੈ।
ਚਲੋ ਭਾਈ ਬੈਠੇ ਆ ਸਾਰਾ ਹੀ ਪਰਿਵਾਰ। ਉਹ ਬੱਚਾ ਦੇਖ ਲਓ, ਉਹਨੂੰ ਕੁਛ ਨਹੀਂ ਪਤਾ, ਆਪਣਾ ਪਹਿਲਾਂ ਹੀ ਲੱਗ ਗਿਆ ਖਾਣ। ਹੈ ਕੋਈ ਪਤਾ ਨਹੀਂ ਵੀ ਰਿਸ਼ਤੇਦਾਰ ਆਏ ਵੇ ਆ।
ਆਹੀ ਬਚਪਨ ਕਹਿ ਦਿੰਦੇ ਆ,
ਹੈਂ
ਨਿਆਣਾ
ਇਹੀ ਚੀਜ਼ ਨੂੰ ਬਚਪਨ ਕਹਿ ਦਿੰਦੇ ਆ।
ਉਹੀ
ਨਿਆਣਾ ਨਿਆਣਾ ਹਜੇ ਆਪੇ ਸੋਝੀ ਆ ਜੂਗੀ।
ਹਾਂ। ਚਲੋ ਬਾਈ ਬੈਠੇ ਆ ਸਾਰੇ ਆਪਣੇ ਆਪਣੇ ਚਾਹ ਪੀਂਦੇ ਆ ਹੁਣ। ਐ ਤੇਰੇ ਜਸ਼ਨ ਨੇ ਰੋਕ ਕੇ ਦਿੱਤੀ ਉੱਤੀ ਹੈ ਵੀ ਨਾਨੀ ਨੂੰ ਪੂਰੀ ਦਿਖਾਉਣੀ ਹੈ ਚੀਜ਼ ਹੈ।
ਹਾਂ, ਹਾਂਜੀ।
ਚਲ ਠੀਕ ਆ, ਚਲੋ ਬਾਈ ਬੈਠੇ ਸਾਰੇ। ਲੋ ਬਾਈ ਜਾਣ ਦੀ ਤਿਆਰੀ, 3 ਤੋਂ 4 ਘੰਟੇ ਬਾਈ ਰੁਕ ਲਏ ਮੰਮੀ ਰਾਹੀਂ।
ਬਸ ਜੀ ਹਾਂ ਸਾਡੇ ਦੁਪਹਿਰੇ ਤਾਂ ਬਹੁਤ ਧੁੱਪ ਹੋ ਜਾਂਦੀ ਹੈ।
ਦੁਪਹਿਰਾ ਆਏ ਕਹਿੰਦੇ ਫਿਰ ਸ਼ਾਮ ਨੂੰ ਜ਼ਿਆਦਾ ਹੋ ਜਾਂਦੀ ਧੁੱਪ।
ਤੇ ਦੁਪਹਿਰੇ ਤਾਂ ਫਿਰ ਬਹੁਤ ਬਾਹਰ ਨੂੰ ਨਹੀਂ ਹੁੰਦਾ।
ਹੂੰ
ਚਲੋ ਕੋਈ ਗੱਲ ਨਹੀਂ, ਠੀਕ ਹੈ।
ਹੂੰ ਚਲੋ ਬਾਈ
ਜਾਣੀ ਗਰਮੀ ਪੂਰੀ ਆ ਹੁਣ 2 ਮਿੰਟ।
ਹਾਂ ਜੀ ਹਾਂ, ਉਹ ਠੀਕ ਹੈ ਸਿਹਤ?
ਹਾਂ ਠੀਕ ਹੈ, ਚਲੋ ਠੀਕ ਹੈ।
ਇਹ ਤਾਂ ਹੁਣ
ਚੰਗਾ ਜੀ ਫਿਰ ਠੀਕ ਹੈ, ਠੀਕ ਹੈ। ਬੈਠ ਕੇ ਕਹਿਣਾ ਵੀ
ਲਓ ਬਾਈ। ਹਾਂ ਬਈ ਹੈਂ
ਲੱਕੜੀ ਸਾਰੇ ਆ ਜਿਓ,
ਕੋਈ ਨਾ,
ਕੌਣ
ਲੱਕੜੀਆਂ ਨੂੰ ਮਾ ਸਾਰੇ ਆ ਜਿਓ ਤੁਸੀਂ,
ਸਾਰੇ ਹੀ ਆ ਜਿਓ ਲੱਗ ਰਹੇ।
ਲੱਕੜੀਆਂ ਨੂੰ ਪਾਰਟੀ ਕਰਨੀ ਪੈਣੀ ਹੈ।
ਨਿਆਣਿਆਂ ਨੂੰ ਲੈ ਆਇਓ। ਕੋਈ ਨਾ, ਪਾਰਟੀ ਉਹ ਪਾਰਟੀ ਚੱਲੀ ਜਾਂਦੀ ਹੈ। ਬਟਨ ਲਾ ਲਓ ਉੱਪਰ,
ਹੈਂ ਪਾਰਟੀ ਕਰਨੀ ਪੈਣੀ ਜਸ਼ਨ ਕੇ ਨਾਨੀ।
ਬਟਨ ਤੋੜ।
ਚਲੋ ਕੋਈ ਨਹੀਂ, ਆਵਾਂਗੇ ਸਾਰੇ ਹੀ ਆਵਾਂਗੇ।
ਠੀਕ ਹੈ, ਠੀਕ ਹੈ।
ਪਹਿਲਾਂ ਹੀ ਦੇਤਾ ਬਾਈ ਨਾਨੀ ਨੇ ਸੁਨੇਹਾ।
ਅੱਛਾ,
ਹੈਂ ਹੈਂ
ਨਿਆਣੇ ਲੈ ਕੇ ਆਏ। ਨਾਨੀ ਦੇਖਦੀ ਰਹਿੰਦੀ ਵਲੋਗਾਂ 'ਚ ਵੀ ਨਿਆਣੇ ਛੱਡ ਜਾਂਦੇ ਆ।
ਨਿਆਣਿਆਂ ਨਾਲੇ ਰੌਣਕਾਂ ਹੁੰਦੀਆਂ, ਦੋਤੇ ਦੋਤੀਆਂ ਨਾਲੇ ਰੌਣਕਾਂ ਹੁੰਦੀਆਂ।
ਹੈਂ ਠੀਕ ਹੈ ਠੀਕ ਆ, ਮੂਲ ਨਾਲ ਤੇ ਵਿਆਜ ਪਿਆਰਾ ਹੁਣ।
ਹੋਰ ਹੋਰ ਚੰਗਾ ਭਾਈ।
ਚੱਲ ਠੀਕ ਆ ਮੰਮੀ। ਲਓ ਜੀ ਲੈ
ਚਲੋ ਐ ਮਾੜਾ ਜਿਹਾ ਵੀ ਬੱਦਲ ਜਾ ਹੋ ਗਿਆ,
ਹੈਂ
ਠੰਡ ਜੀ ਕਰਦੀ।
ਨਹੀਂ ਤਾਂ ਧੁੱਪ ਬਹੁਤ ਸੀ।
ਹਾਂ ਧੁੱਪ ਬਹੁਤ ਸੀ ਬਾਈ। ਲੈ
1:30 ਦਾ ਟਾਈਮ ਹੋ ਗਿਆ।
ਹਾਂ, ਚੰਗਾ ਬਾਏ।
ਠੀਕ ਹੈ, ਰੱਖਿਓ।
ਬਾਏ। ਲਓ ਜੀ ਹਾਂ ਬਈ, ਓਕੇ ਆ।
ਹਾਂਜੀ, ਰੌਣਕ ਲੱਗੀ ਵੀ ਤੇ ਸੋਹਣੀ।
ਹਾਂ ਚਲੋ ਬਾਈ, ਚੱਲੀ ਜਾਂਦਾ ਹੈ ਰੌਣਕ ਸ਼ੌਣਕ ਤਾਂ ਬਸਦਿਆਂ ਦੀ ਹੁੰਦੀ ਹੈ ਰੌਣਕ, ਬਸਦਿਆਂ ਦੀ ਰੌਣਕ ਲੱਗਦੀ ਹੈ।
ਜੇ ਅੰਦਰ ਦਰਵਾਜ਼ਾ ਬੰਦ। ਹਾਂਜੀ। ਹਾਂਜੀ ਹਾਂ, ਉਹ ਕਹਿੰਦੇ ਵੀ ਵਧੀਆ ਤਿਉਹਾਰ ਬਣਾਇਆ ਹੋਇਆ ਵੀ ਬਹਾਨੇ ਨਾਲ ਮੇਲੇ ਜੋਲੇ ਹੋ ਜਾਂਦੇ ਆ ਸੰਧਾਰੇ ਦੇ ਬਹਾਨੇ ਨਾਲ।
ਠੀਕ ਆ।
ਬਸ ਤਾਂ ਵੈਸੇ ਵੀ ਰੌਣਕ ਲੱਗਣੀ ਸੀ, ਬੱਚੇ ਘਰ ਅੱਜ।
ਚਲੋ ਬਾਈ, ਚੱਲਦੇ ਆਂ ਅੰਦਰ ਨੂੰ। ਪਾਪਾ ਜੀ ਨੇ ਬਾਈ ਆਪਣਾ ਟੀਵੀ ਲਾਇਆ ਵਾ ਇੱਧਰ, ਪਰ ਪਰੇ ਚਲੇ ਗਏ ਉਹ ਵੀ ਪਰਮ ਕੋਲ ਮੈਨੂੰ ਲੱਗਦੀ। ਚਲੋ ਇੱਥੇ ਤੱਕ ਬਾਈ ਬਲੌਗ ਤਾਂ ਮਿਲਦਾ ਕਿਸੇ ਅਗਲੇ ਬਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।